ਕਹਿੰਦੇ ਨੇ, ਦੁਨੀਆ ਦਾ ਇੱਕ ਮਹਾਨ ਕਰੂਪ ਮਨੁੱਖ ਸੀ ਵੇਦ ਵਿਆਸ, ਜਿਸ ਨੇ ਚਾਰ ਵੇਦ ਲਿਖੇ, ਭਾਗਵਤ ਗੀਤਾ ਲਿਖੀ, ਭਵਿਸ਼ ਪੁਰਾਣ ਲਿਖਿਆ, ਵੇਦਾਂਤ ਸ਼ਾਸਤਰ ਲਿਖਿਆ। ਪੰਜਾਬ ਦੇ ਜਿਹੜਾ ਦਰਿਆ ਬਿਆਸ ਹੈ, ਇਸੇ ਰਿਸ਼ੀ ਦੇ ਨਾਂ ਤੇ। ਇਸ ਤੋਂ ਇਹ ਵੀ ਪਤਾ ਚੱਲੇ ਕਿ ਪੰਜਾਬੀ ਸੀ। ਭਾਵੇਂ ਪੰਜਾਬ ਤੇ ਅਫਗਾਨੀਆਂ ਦੇ ਨਾਮ, ਉਹਨਾਂ ਨੇ ਨਾਮ ਰੱਖਿਆ ਹੈ। ਪੰਜਾਬ ਨਾਮ ਤੋਂ ਪਹਿਲੇ ਇਸ ਇਲਾਕੇ ਦਾ ਨਾਮ ਸੀ ਮਧੁਰ ਦੇਸ਼। ਗੁਰੂ ਗੋਬਿੰਦ ਸਿੰਘ ਜੀ ਵੀ ਮਧੁਰ ਦੇਸ਼ ਕਹਿੰਦੇ ਨੇ, "ਮਧੁਰ ਦੇਸ਼ ਹਮ ਕੋ ਲੈ ਆਏ, ਭਾਂਤ ਭਾਂਤ ਦਈਅਨ ਦੁਰ ਲਾਏ।" ਇਸ ਇਲਾਕੇ ਦਾ ਨਾਂ ਸੀ ਮਧੁਰ ਦੇਸ਼। ਮਧੁਰ ਦੇਸ਼ ਤੋਂ ਵੀ ਪਹਿਲੇ ਇਸ ਇਲਾਕੇ ਦਾ ਨਾਂ ਸੀ ਸਪਤ ਸਿੰਧੂ, ਸੱਤ ਦਰਿਆ। ਪੰਜ ਦਰਿਆ ਤੇ ਇਹ ਨੇ, ਘਾਘਰਾ ਤੇ ਦਰਿਆ ਸਿੰਧ ਮਿਲਾ ਕੇ ਇਹਨੂੰ ਕਹਿੰਦੇ ਸਨ ਸਪਤ ਸਿੰਧੂ। ਇਸ ਇਲਾਕੇ ਦਾ ਨਾਂ ਸੀ। ਚੂੰਕਿ ਬੜਾ ਜ਼ਰਖੇਜ਼ ਸੀ, ਬੜਾ ਜ਼ਰਖੇਜ਼ ਇਲਾਕਾ, ਪਾਣੀ ਕਰਕੇ ਮੈਦਾਨੀ ਇਲਾਕਾ, ਤੋ ਨਾਂ ਮਧੁਰ ਦੇਸ਼ ਪੈ ਗਿਆ। ਅਫਗਾਨੀਆਂ ਦਾ ਜਦ ਕਬਜ਼ਾ ਹੋਇਆ, ਇਹਨਾਂ ਨੇ ਫਿਰ ਪੰਜ ਦਰਿਆਵਾਂ ਨੂੰ ਸਾਹਮਣੇ ਰੱਖ ਕੇ ਦੋ ਦਰਿਆਵਾਂ ਦੀ ਗਿਣਤੀ ਪਰੋਂ ਕੀਤੀ, ਫਰੰਟੀਅਰ ਦੇ ਇਲਾਕੇ 'ਚ, ਦਰਿਆ ਸਿੰਧ। ਇਹਨਾਂ ਪੰਜ ਦਰਿਆਵਾਂ ਦੇ ਆਧਾਰ ਤੇ ਪੰਜਾਬ ਕਹਿ ਦਿੱਤਾ। ਜਿਹੜਾ ਦਰਿਆ ਬਿਆਸ ਵਗਦਾ ਹੈ, ਰਿਸ਼ੀ ਵਿਆਸ ਦੇ ਨਾਂ ਤੇ। ਇਸੇ ਦਰਿਆ ਦੇ ਕੰਢੇ ਤੇ ਬੈਠ ਕੇ ਇਸਨੇ ਚਾਰ ਵੇਦ ਲਿਖੇ, ਭਵਿਸ਼ ਪੁਰਾਣ ਲਿਖਿਆ, ਵੇਦਾਂਤ ਸ਼ਾਸਤਰ ਲਿਖਿਆ, ਭਾਗਵਤ ਗੀਤਾ ਲਿਖੀ। ਪਰ ਉਸ ਜ਼ਮਾਨੇ ਦਾ ਸਭ ਤੋਂ ਕਰੂਪ ਬੰਦਾ ਸੀ, ਅਤਿਅੰਤ ਕਰੂਪ। ਪਰ ਉਹਦੇ ਮਨ ਦੇ ਚੋਂ ਇਤਨਾ ਸੁੰਦਰ ਗਿਆਨ ਨਿਕਲਿਆ। ਫਿਰ ਅਸ਼ਟਾਵਕਰ, ਤ੍ਰੇਤੇ ਯੁਗ ਦਾ ਇਹ ਪੁਰਸ਼ ਅਸ਼ਟਾਵਕਰ, ਸਰੀਰ ਇਸ ਦਾ ਅੱਠ ਥਾਵਾਂ ਤੋਂ ਟੇਢਾ ਸੀ, ਲੱਤਾਂ ਟੇਢੀਆਂ, ਬਾਹਾਂ ਟੇਢੀਆਂ, ਗਰਦਨ ਟੇਢੀ, ਮੋਢੇ ਵੀ ਦੋਵੇਂ ਟੇਢੇ ਸੀ, ਕਮਰ ਵੀ ਟੇਢੀ। ਅਸ਼ਟਾਵਕਰ ਤੋਂ ਮੁਰਾਦ ਅੱਠ ਬਲ ਸਨ। ਆਪਣੀ ਝੁੱਗੀ 'ਚ ਹੀ ਬੈਠਾ ਰਹਿੰਦਾ ਸੀ, ਸਾਧਨਾ ਕਰਦਾ ਰਹਿੰਦਾ ਸੀ। ਜਨਕ ਦਾ ਜਿਹੜਾ ਰਾਜਗੁਰੂ ਸੀ, ਉਸ ਦਾ ਲੜਕਾ ਸੀ। ਪਰ ਅੱਠ ਸਰੀਰ ਦੇ ਵਿੱਚ ਬਲ ਹੋਣ ਕਰਕੇ ਬਾਹਰ ਘੱਟ ਨਿਕਲਦਾ ਸੀ। ਬੱਚੇ ਰੌਲਾ ਪਾ ਦਿੰਦੇ ਸਨ, ਬੱਚੇ ਪੀਛਾ ਕਰਕੇ ਤਮਾਸ਼ਾ ਕਰਨ ਲੱਗ ਪੈਂਦੇ ਸਨ। ਹੁਣ ਬੱਚਿਆਂ ਨੂੰ ਕੀ ਪਤਾ ਹੈ ਇਹ ਆਤਮਾ ਕੀ ਹੈ? ਇੱਕ ਦਿਨ ਕਿਧਰੇ ਘਰ ਦੇ ਚ ਲੋੜ ਪੈ ਗਈ ਤੇ ਮਾਂ ਨੇ ਅਸ਼ਟਾਵਕਰ ਨੂੰ ਕਿਹਾ, "ਤੂੰ ਆਪਣੇ ਪਿਤਾ ਨੂੰ ਬੁਲਾ ਕੇ ਲਿਆ।" ਮਾਂ ਦਾ ਹੁਕਮ, ਚੱਲ ਪਿਆ। ਦੁਆਰਪਾਲ ਨੂੰ